ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮੂਲ ਇੱਕੀਵਾਂ ਵਚਨ, ਕਿਸੇ ਦੀ ਨਿੰਦਿਆ, ਚੁਗਲੀ, ਈਰਖਾ ਨਹੀਂ ਕਰਨੀ। ਇੱਕੀ ਇੱਕੀ ਇੱਕੀਸਵਾਂ ਵਚਨ ਦੋਹਰਾ। ਸਿੱਖੋ ਨਿੰਦਾ ਪਰਹਰੋ, ਚੁਗਲੀ ਮਤਸਰ ਤਿਆਗ। ਗੁਰੂ ਵਾਕ ਕੋ ਮਾਨੀਐ, ਮਨ ਮੈਂ ਧਰ ਅਨੁਰਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਰਬੱਤ ਸੰਗਤਾਂ ਪਿਛਲੇ ਦਿਨਾਂ ਤੋਂ ਲੈ ਕਰਕੇ ਹਰ ਰੋਜ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੱਲੋਂ ਜੋਤੀ ਜੋਤ ਸਮਾਉਣ ਦੇ ਸਮੇਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਬਵੰਜਾ ਹੁਕਮ, ਬਵੰਜਾ ਵਚਨ ਕੀਤੇ ਗਏ। ਉਹਨਾਂ ਬਵੰਜਾ ਹੁਕਮਾਂ ਨੂੰ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਮਹਾਂਪੁਰਸ਼ਾਂ ਵੱਲੋਂ ਸੰਤ ਗਿਆਨੀ ਭਗਵਾਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮੁੱਖ ਸੇਵਾਦਾਰ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਟੱਲੇਵਾਲ, ਗੁਰਦੁਆਰਾ ਨਿਰਮਲ ਬੁੰਗਾ ਭਿੰਡਰ ਭਿੰਡਰਾ ਸੰਗਰੂਰ, ਉਹਨਾਂ ਵੱਲੋਂ ਇਹਨਾਂ ਨੂੰ ਬੜੇ ਹੀ ਪਿਆਰ ਦੇ ਨਾਲ, ਛੰਦਾਬੰਦੀ ਦੇ ਨਾਲ ਪਰੋਣਾ ਕੀਤਾ ਹੈ। ਸੋ ਅੱਜ ਆਪ ਜੀ ਦੇ ਨਾਲ ਮਹਾਰਾਜ ਜੀ ਦਾ ਜਿਹੜਾ ਇੱਕੀਵਾਂ ਵਚਨ ਹੈ, ਇੱਕੀਵਾਂ ਵਚਨ ਸਾਂਝਾ ਕਰਨਾ, ਕਿਸੇ ਦੀ ਨਿੰਦਿਆ, ਚੁਗਲੀ ਤੇ ਈਰਖਾ ਨਹੀਂ ਕਰਨੀ। ਮਹਾਂਪੁਰਸ਼ਾਂ ਨੇ ਇਸ ਨੂੰ ਇਉਂ ਛੰਦਾਬੰਦੀ ਦੇ ਵਿੱਚ ਪਰੋਣਾ ਕੀਤਾ। ਇੱਕੀਸਵਾਂ ਵਚਨ ਦੋਹਰਾ ਦੋਹਰਾ। ਸਿੱਖੋ ਨਿੰਦਾ ਪਰਹਰੋ, ਚੁਗਲੀ ਮਤਸਰ ਤਿਆਗ। ਗੁਰੂ ਵਾਕ ਕੋ ਮਾਨੀਐ, ਮਨ ਮੈਂ ਧਰ ਅਨੁਰਾਗ। ਭਾਵ ਸਿੱਖਾਂ ਨੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਨਾ ਕਿਸੇ ਦੀ ਨਿੰਦਿਆ ਚੁਗਲੀ ਸੁਣਨੀ ਹੈ ਤੇ ਨਾ ਹੀ ਕਿਸੇ ਦੇ ਨਾਲ ਈਰਖਾ ਕਰਨੀ ਹੈ। ਪਰ ਹੁਣ ਇਹ ਸਾਡੇ ਪੰਥ ਦੇ ਵਿੱਚ ਸਭ ਤੋਂ ਵੱਡਾ ਇਹ ਬਣ ਗਿਆ ਵੀ ਸਾਥੋਂ ਚੁਗਲੀਆਂ ਅਸੀਂ ਅੱਜ ਕਰਦੇ ਹਾਂ, ਸਟੇਜਾਂ ਤੇ ਮਹਾਰਾਜ ਜੀ ਦੇ ਤਾਬਿਆਂ ਬੈਠ ਬੈਠ ਕੇ ਨਿੰਦਿਆ ਕਰਦੇ ਹਾਂ ਮਹਾਂਪੁਰਸ਼ਾਂ ਦੀ, ਸਥਾਨਾਂ ਦੀ। ਇਹ ਸਾਡੇ ਪੰਥ ਦੇ ਵਿੱਚ ਹੋ ਗਿਆ ਈਰਖਾ ਕਰਨੀ ਦੂਜਿਆਂ ਦੇ ਨਾਲ। ਜਿਵੇਂ ਪਾਠੀ ਸਿੰਘ ਪਾਠੀ ਸਿੰਘਾਂ ਨਾਲ ਈਰਖਾ ਕਰੀ ਜਾਂਦੇ ਨੇ, ਗ੍ਰੰਥੀ ਸਿੰਘ ਗ੍ਰੰਥੀ ਸਿੰਘਾਂ ਨਾਲ, ਪ੍ਰਚਾਰਕ ਪ੍ਰਚਾਰਕਾਂ ਨਾਲ ਈਰਖਾ ਕਰੀ ਜਾਂਦੇ ਨੇ। ਇਹ ਸਾਡੇ ਸਿੱਖ ਪੰਥ ਦੇ ਵਿੱਚ ਮਹਾਰਾਜ ਨੇ ਸਾਨੂੰ ਇਹ ਤੋਂ ਵਰਜਿਆ ਸੀ, ਪਰ ਇਹਨੂੰ ਅਸੀਂ ਬਹੁਤਾ ਅਪਣਾਇਆ ਹੈ। ਜਿਸ ਤਰ੍ਹਾਂ ਮਹਾਰਾਜ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਵੀ ਪ੍ਰਮਾਣ ਆਉਂਦਾ ਹੈ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਮੋਹ ਕਾਲੇ ਤਿਨ ਨਿੰਦਕਾ, ਨਰਕੇ ਘੋਰ ਪਵਨ। ਮਹਾਰਾਜ ਜੀ ਫਰਮਾਨ ਕਰਦੇ ਹਨ, ਨਿੰਦਕ ਚੁਗਲ ਭੁੱਖੇ ਰੁਲ ਮੋਏ, ਤਿਨਾ ਹੱਥ ਨਾ ਕਿਥਾਉ ਪਾਏ। ਭਾਵ ਨਿੰਦਕ ਤੇ ਚੁਗਲ ਜਿਹੜੇ ਚੁਗਲੀਆਂ ਤੇ ਨਿੰਦਿਆ ਕਰਦੇ ਨੇ, ਉਹ ਭੁੱਖੇ ਰੁਲ ਕਰਕੇ ਮਰ ਜਾਣਗੇ, ਉਹਨਾਂ ਦਾ ਕਿਤੇ ਵੀ ਹੱਥ ਨਹੀਂ ਪੈਣਾ। ਸੋ ਮਹਾਰਾਜ ਜੀ ਦਾ ਇਹ ਇੱਕੀਵਾਂ ਬਚਨ ਹੈ, ਕਿਸੇ ਦੀ ਨਿੰਦਿਆ, ਚੁਗਲੀ ਤੇ ਈਰਖਾ ਨਹੀਂ ਕਰਨੀ। ਬਾਈਸਵਾਂ ਬਚਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।